Chardikla Time T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ Mission Chardi Kala 'ਚ ਤੁਹਾਡਾ ਸਵਾਗਤ ਕਰਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ Mission Chardi Kala ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮਿਸ਼ਨ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ 'ਚ ਸਹਿਯੋਗ ਦੇਣ ਲਈ ਤੁਸੀਂ ਰੰਗਲਾ ਡੋਟ ਪੰਜਾਬ ਡੋਟ ਜੀ ਓ ਵੀ ਡੋਟ ਇਨ ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਵਿਕਾਸ ਕਾਰਜ ਕੀਤੇ ਜਾ ਰਹੇ ਨੇ। ਇਸ ਸਿਲਸਿਲੇ ਤਹਿਤ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਅੱਜ ਆਪਣੇ ਹਲਕੇ ਸੁਨਾਮ ਊਧਮ ਸਿੰਘ ਵਾਲਾ ਦੇ ਪਿੰਡ ਉੱਭਾਵਾਲ ਦੀ ਅਨਾਜ ਮੰਡੀ ਵਿਖੇ ਇਕੱਤੀ ਕਰੋੜ ਤੇਰਾਂ ਲੱਖ ਰੁਪਏ ਦੀ ਲਾਗਤ ਦੇ ਨਾਲ ਬਣਨ ਵਾਲੇ ਫਸਲ ਸਟੀਲ ਕਵਰ ਸ਼ੈੱਡ ਦੀ ਉਸਾਰੀ ਦਾ ਨੀਂਹ ਪੱਥਰ ਰੱਖਿਆ ਹੈ। ਇਸ ਦੌਰਾਨ ਬੋਲਦੇ ਹੋਏ ਅਮਨ ਅਰੋੜਾ ਨੇ ਕਿਹਾ ਹੈ ਕਿ ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਕਿਸਾਨਾਂ, ਆੜ੍ਹਤੀਆਂ ਤੇ ਮਜ਼ਦੂਰਾਂ ਵਾਸਤੇ ਬੁਨਿਆਦੀ ਸਹੂਲਤਾਂ ਯਕੀਨੀ ਬਣਾਉਣ ਲਈ ਅਣਥੱਕ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਲੋਕਾਂ ਲਈ ਮਿਆਰੀ ਸਿੱਖਿਆ, ਆਧੁਨਿਕ ਬੁਨਿਆਦੀ ਢਾਂਚਾ ਅਤੇ ਸਿਹਤ ਅਤੇ ਬਿਹਤਰ ਨਾਗਰਿਕ ਸਹੂਲਤਾਂ ਨੂੰ ਯਕੀਨੀ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਇਸ ਮੌਕੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ, ਪਤਵੰਤੇ, ਆਮ ਆਦਮੀ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਅਤੇ ਵੱਡੀ ਗਿਣਤੀ 'ਚ ਵੱਖ-ਵੱਖ ਪਿੰਡਾਂ ਦੇ ਵਾਸੀ ਸ਼ਾਮਲ ਸਨ।
ਜਦੋਂ ਤੁਹਾਡੇ ਕੋਲੋਂ ਇੰਨਾ ਪਿਆਰ ਮਿਲ ਜਾਂਦਾ ਹੈ, ਇੰਨਾ ਸਨਮਾਨ, ਇੰਨਾ ਸਾਥ ਸਹਿਯੋਗ ਮਿਲ ਜਾਂਦਾ ਹੈ, ਤੇ ਫਿਰ ਹੋਰ ਜੀ ਕਰਦਾ ਹੈ ਕਿ ਜਿਹੜੇ ਤੁਸੀਂ ਹੁਕਮ ਲਾਉਂਦੇ ਹੋ ਉਹਨਾਂ ਨੂੰ ਜਲਦੀ ਪੂਰਾ ਕਰੀਏ। ਇਸ ਨਗਰ ਦੇ ਵਿੱਚ ਮੈਨੂੰ ਜਿਵੇਂ ਵੀ ਜਦੋਂ ਵੀ ਜੋ ਵੀ ਹੁਕਮ ਮਿਲਿਆ, ਉਹ ਜਿਵੇਂ ਸਰਪੰਚ ਸਾਹਿਬ ਸਿਹਰਾ ਚਾਹੇ ਮੈਨੂੰ ਦੇ ਦਿੰਦੇ ਨੇ, ਆ ਜਿਹੜੀ ਪਾਈਪਲਾਈਨ ਨਿਕਲੀ ਹੈ ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਮਾਉਂਟ ਦੀ ਪਾਈਪਲਾਈਨ, ਉਹ ਨਾਗਰੇ ਦੇ ਵਿੱਚ ਨਿਕਲੇ। ਪਰ ਇਹ ਸਰਪੰਚ ਸਾਹਿਬ ਤੁਹਾਡੀ ਔਰ ਤੁਹਾਡੇ ਸਾਰੇ ਸਾਥੀਆਂ ਦੀ ਟੀਮ ਦਾ ਨੂੰ ਵੀ ਬਹੁਤ ਵੱਡਾ ਸਿਹਰਾ ਜਾਂਦਾ ਹੈ, ਕਿਉਂਕਿ ਤੁਸੀਂ ਵੀ ਪੂਰੀ ਸਿਰੜ ਦੇ ਨਾਲ ਉਸ ਚੀਜ਼ ਦੇ ਮਗਰ ਲੱਗੇ ਰਹੇ। ਸਰਕਾਰਾਂ ਦੇ ਘਰਾਂ ਦੇ ਵਿੱਚੋਂ ਕੰਮ ਸਾਰੇ ਹੋ ਜਾਂਦੇ ਹੁੰਦੇ ਨੇ, ਪਰ ਮਗਰਾ ਕਰਨਾ ਪੈਂਦਾ। ਸੋ ਤੁਸੀਂ ਮਗਰਾ ਨਹੀਂ ਛੱਡਿਆ, ਤੁਹਾਡੇ ਨਾਲ ਨਾਲ ਮੈਂ ਮਗਰਾ ਨਹੀਂ ਛੱਡਿਆ ਹੈਗਾ, ਤੇ ਕੰਮ ਹੈ ਜਿਹੜਾ ਉਹ ਸਿਰੇ ਚੜ੍ਹ ਕੇ ਬਾਬੇ ਨਾਨਕ ਦੀ ਦੀ ਕਿਰਪਾ ਦੇ ਨਾਲ। ਔਰ ਜਦੋਂ ਵੈਸੇ ਹੀ ਸਾਫ਼ ਨੀਅਤ ਦੇ ਨਾਲ ਕੋਈ ਕੰਮ ਕਰੋ, ਮੈਂ ਮੰਨ ਕੇ ਚੱਲਦਾ ਕਿ ਪ੍ਰਮਾਤਮਾ ਦੀ ਇੰਨੀ ਨਿਗਾਹ ਸਵੱਲੀ ਹੋ ਜਾਂਦੀ ਹੈ ਬਾਬੇ ਨਾਨਕ ਦੀ, ਫਿਰ ਕੋਈ ਕੰਮ ਨਹੀਂ ਖੜਦਾ ਹੈਗਾ ਜੇ ਨੀਅਤ ਸਾਫ਼ ਹੋਵੇ। ਸੋ ਉਸੇ ਨਾਲ ਆਪਾਂ ਸਾਰੇ ਲੱਗੇ ਹੋਏ ਹਾਂ। ਤੁਸੀਂ ਜਿੰਨਾ ਵੱਡਾ ਸਾਥ ਸਹਿਯੋਗ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਦਿੱਤਾ ਸੀਗਾ, ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜਦੇ ਫਿਰਦੇ ਆ। ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਹੀ ਗੱਲ ਸਿੱਖੀ ਹੈ ਕਿ ਜੇ ਪ੍ਰਮਾਤਮਾ ਨੇ ਔਰ ਲੋਕਾਂ ਨੇ ਕਿਸੇ ਨੂੰ ਕੁਝ ਕਰਨ ਜੋਗਾ ਕੀਤਾ ਹੋਵੇ ਤੇ ਫੇਰ ਵੀ ਬੰਦਾ ਨਾ ਕਰੇ ਜਾਂ ਨਾ ਕਰ ਪਾਵੇ, ਤੇ ਉਸ ਤੋਂ ਵੱਡੀ ਬਦਕਿਸਮਤੀ ਨਹੀਂ ਹੋ ਸਕਦੀ ਹੈਗੀ। ਸੋ ਤੁਸੀਂ ਕਰਨ ਜੋਗਾ ਕਰਤਾ, ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਰਨ ਜੋਗਾ ਕਰਤਾ ਤੇ ਕਰੀ ਜਾਂਦੇ ਆ। ਸੋ ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ ਕਿ ਤੁਹਾਡੇ ਤੁਹਾਡਾ ਨਗਰ ਦਾ ਕੋਈ ਹੁਕਮ ਹੋਵੇ ਸਿਰ ਮੱਥੇ ਪ੍ਰਵਾਨ ਹੈ। ਆ ਜਿਹੜੇ ਕੰਮ ਤੁਸੀਂ ਗਿਣਾਏ ਨੇ, ਇਹ ਚਲੋ ਕੋਈ ਚੱਲ ਵੀ ਰਹੇ ਨੇ, ਸੜਕ ਵਾਲਾ ਵੀ ਤੁਸੀਂ ਦੂਸਰੀ ਰੋਡ ਵਾਲਾ ਵੀ ਕਹਿੰਦੇ ਹੋ, ਫਿਰਨੀ ਵਾਲਾ ਹੀ ਕੰਮ ਚੱਲ ਹੀ ਰਿਹਾ। ਤੇ ਇੱਕ ਜਿਹੜਾ ਤੁਸੀਂ ਅੱਜ ਜਿਹੜਾ ਪੰਚਾਇਤ ਭਵਨ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਇਹ ਸ਼ੁਰੂ ਕਰਨ ਲੱਗੇ ਆਪਾਂ, ਤਾਂ ਕਿ ਸਾਰਿਆਂ ਨੂੰ, ਤੁਹਾਨੂੰ ਪੰਚਾਇਤ ਨੂੰ ਵੀ, ਨਗਰ ਨੂੰ ਵੀ, ਕੋਈ ਉੱਥੇ ਛੋਟੇ ਮੋਟੇ ਕੋਈ ਕਿਸੇ ਦੇ ਉਹ ਵੀ ਕਰਨੇ ਨੇ ਪ੍ਰੋਗਰਾਮ ਕਰਨੇ, ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਉਹ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਇਹਦੇ ਨਾਲ ਪੂਰਾ ਜਿਹੜਾ ਉਹ ਹੋ ਜਾਊਗਾ। ਔਰ ਇਸ ਤੋਂ ਇਲਾਵਾ ਤੁਸੀਂ ਦੋ ਚੀਜ਼ਾਂ ਕਹੀਆਂ ਨੇ, ਇੱਕ ਤਾਂ ਜੋ ਮੀਂਹਾਂ ਦੇ ਵਿੱਚ ਕੁਝ ਸਾਥੀਆਂ ਦੇ ਘਰ ਨੇ ਜਿਹੜੇ ਉਹ ਨੁਕਸਾਨੇ ਗਏ, ਉਹ ਆਲਰੇਡੀ ਡੀ ਸਾਹਿਬ ਨੂੰ ਕਿਹਾ ਹੋਇਆ, ਡਿਊਟੀਆਂ ਉਹਨਾਂ ਦੀਆਂ ਲੱਗੀਆਂ ਹੋਈਆਂ ਨੇ। ਐਸਡੀਐਮ ਨੂੰ ਕਹਿ ਦਿੰਦੇ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੇ ਆ ਕੇ ਸਰਵੇ ਜਿਹੜਾ ਉਹ ਵੀ ਕਰ ਜਾਣਗੇ। ਔਰ ਡਾਕਟਰ ਦੀ ਤਬਦੀਲੀ ਵਾਲਾ ਉਹ ਵੀ ਸਿਵਲ ਸਰਜਨ ਨੂੰ ਕਹਿ ਦਿੰਦੇ ਆ, ਉਹ ਵੀ ਹੋ ਜਾਂਦਾ। ਔਰ ਇੱਕ ਜਿਹੜਾ ਤੁਸੀਂ ਵਾਟਰ ਵਰਕਸ ਦਾ ਕਿਹਾ, ਵਾਟਰ ਵਰਕਸ ਵਾਸਤੇ ਇੱਕ ਸਕੀਮ ਹੁੰਦੀ ਹੈ ਸਰਕਾਰ ਦੀ ਕਿ ਉਹਦੇ 'ਚ ਪਿੰਡ ਨੇ ਕੁਝ ਪਾਉਣਾ ਹੁੰਦਾ, ਉਹ ਤੁਹਾਡੇ ਤੋਂ ਸਿਰਫ ਨਾਮ ਵਾਸਤੇ ਇੱਕ ਮਾੜਾ ਜਿਹਾ ਜੱਗ ਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਦੋ ਕੁ ਦਾਣੇ ਹੀ ਪਾਉਣੇ ਹੁੰਦੇ ਨੇ, ਦੋ ਲੱਖ ਰੁਪਏ ਤੁਹਾਡੇ ਕੋਲੋਂ ਪਵਾ ਚੁੱਕੇ ਤੇ ਇੱਕ ਕਰੋੜ ਇਕਹੱਤਰ ਲੱਖ ਰੁਪਏ ਤੁਹਾਡੇ ਕੋਲ ਬੜੀ ਜਲਦੀ ਆ ਜਾਊਗਾ। ਵਾਟਰ ਵਰਕਸ ਕੱਲੇ ਕੱਲੇ ਘਰ ਦੇ ਵਿੱਚ ਕੱਲੇ ਕੱਲੇ ਘਰ ਦੇ ਵਿੱਚ ਜਿਹੜੀ ਉਹਦੀ ਪਾਈਪਲਾਈਨ ਹੈ ਉਹ ਪਹੁੰਚ ਜੂ, ਕਨੈਕਸ਼ਨ ਪਹੁੰਚ ਜੂਗਾ। ਔਰ ਜੇ ਉਹਦੇ ਵਿੱਚ ਕੋਈ ਸੜਕ, ਕੋਈ ਗਲੀ ਉਹਨਾਂ ਨੂੰ ਮਹਿਕਮੇ ਨੂੰ ਪੱਟਣੀ ਵੀ ਪਈ ਪਈ ਪੱਟਣੀ ਪਊਗੀ, ਕਿਉਂਕਿ ਜਦੋਂ ਪਾਈਪ ਲੈ ਕੇ ਜਾਣੀ ਹੈ ਤਾਂ ਇੱਕ ਵਾਰ ਪੱਟਣਾ ਪਊਗਾ, ਪਰ ਉਹ 'ਚ ਘਬਰਾਉਣ ਦੀ ਲੋੜ ਨਹੀਂ ਪੈਣੀ ਹੈਗੀ ਆਪਾਂ ਨੂੰ। ਉਸ ਇੱਕ ਕਰੋੜ ਇਕਹੱਤਰ ਲੱਖ ਦੀ ਲਾਗਤ ਦੇ ਵਿੱਚ ਉਹਨਾਂ ਸੜਕਾਂ ਗਲੀਆਂ ਨੂੰ ਕੰਪਲੀਟ ਕਰਨਾ, ਪੂਰਾ ਕਰਨਾ, ਉਹ ਵੀ ਵਿੱਚ ਹੀ ਸ਼ਾਮਲ ਹੈ। ਸੋ ਬੜੀ ਜਲਦੀ ਉਹ ਵੀ ਆ ਜਾਊਗਾ, ਬੇਫਿਕਰ ਹੋ ਜਾਓ ਤੁਸੀਂ। ਤੁਹਾਡੇ ਕੰਮ ਤੋਂ ਵੀ ਮੇਰੇ ਸਾਰੇ ਦਿਲ ਤੇ ਲਿਖੇ ਪਏ ਨੇ, ਕਿਉਂ ਟੈਨਸ਼ਨ ਲੈਂਦੇ ਹੋ? ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਈ ਬਹੁਤ ਬਹੁਤ ਧੰਨਵਾਦ।
Mission Chardi Kala ਚ ਅੱਜ ਲਈ ਬਸ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.